ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਸੋਸ਼ਲ ਮੀਡੀਆ ਦੇ ਉੱਪਰ ਫੋਟੋ ਵਾਇਰਲ ਹੋ ਰਹੀ ਹੈ, ਅ, ਜਿਹਦੇ ਸੰਬੰਧੀ ਇੱਕ ਮੁਕੱਦਮਾ ਦਰਜ ਹੋਇਆ ਸੀ, ਮੁਕੱਦਮਾ ਨੰਬਰ ਛੱਤੀ, ਅ, ਮਿਤੀ ਅਠਾਈ ਚਾਰ ਦੋ ਹਜ਼ਾਰ ਪੱਚੀ ਨੂੰ, ਅੰਡਰ ਸੈਕਸ਼ਨ ਇੱਕ ਸੌ ਨੌਂ ਜੋ ਕਿ ਤਿੰਨ ਸੌ ਸੱਤ ਆਈਪੀਸੀ ਦੇ ਕੰਪੈਰੀਟਿਵਲੀ ਹੈ, ਅ, ਇੱਕ ਸੌ ਪੰਦਰਾਂ ਦੋ, ਇੱਕ ਸੌ ਇਕਾਨਵੇਂ ਤਿੰਨ ਤੇ ਇੱਕ ਸੌ ਨੱਬੇ ਬੀਐਨਐਸ ਥਾਣਾ ਸੰਗਤ ਵਿਖੇ, ਅ, ਜਿੱਥੇ ਇੱਕ ਵਿਅਕਤੀ ਨਾਲ ਕੁੱਟਮਾਰ ਹੋਈ ਸੀ ਅ, ਪਿੰਡ ਕਿਸ਼ਨਪੁਰਾ ਕੁਟੀ ਵਿਖੇ। ਪੰਜ ਬੰਦੇ ਜਿਹੜੇ ਇਹਦੇ ਵਿੱਚ ਐਫ ਆਈ ਆਰ ਦੇ ਵਿੱਚ ਬਾਈ ਨੇਮ ਸੀ, ਇਹਨਾਂ ਤੇ ਐਫ ਆਈ ਆਰ ਰਜਿਸਟਰਡ ਹੈ ਤੇ ਇਹ ਪੰਜੇ ਬੰਦਿਆਂ ਦੀ ਫਿਲਹਾਲ ਹਜੇ ਗ੍ਰਿਫਤਾਰੀ ਨਹੀਂ ਹੋਈ, ਜਿਨ੍ਹਾਂ ਤੇ ਰੇਡਾਂ ਕੀਤੀਆਂ ਜਾ ਰਹੀਆਂ ਤੇ ਫਿਰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ। ਤੇ ਇਹਦੇ ਸੰਬੰਧੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਫੋਟੋ ਵਾਇਰਲ ਹੋਈ ਹੈ, ਅ, ਜਿਹੜੇ ਇਹਦੇ ਵਿੱਚ ਦੋ ਬੰਦੇ ਹੈ, ਇੱਕ ਬੰਦਾ ਇਹਦੇ ਵਿੱਚ ਸਾਡੇ ਕੋਲ ਅ, ਪੁਰਾਣਾ ਮੁਕੱਦਮਾ ਤਿੰਨ ਸੌ ਸੱਤ ਦਾ ਜੋ ਕਿ ਜਨਵਰੀ ਦੇ ਵਿੱਚ ਦਰਜ ਹੋਇਆ ਸੀ, ਅ, ਉਹਦੇ ਵਿੱਚ ਸਾਨੂੰ ਵਾਂਟਡ ਹੈ ਤੇ ਇੱਕ ਬੰਦਾ ਜਿਹੜਾ ਉਸ ਦੇ ਨਾਲ ਆ, ਉਹ ਸਾਨੂੰ ਇਹ ਲੇਟੈਸਟ ਕੇਸ ਜੋ ਕਿ ਕੁਟੀ ਕਿਸ਼ਨ ਪੁਰਾ ਵਿਖੇ ਹੋਇਆ, ਉਹਦੇ ਵਿੱਚ ਸਾਨੂੰ ਵਾਂਟਡ ਹੈ। ਤੇ ਇਹਦੇ ਵਿੱਚ ਇਹ ਜਿਹੜੀ ਨਿਊਜ਼ ਹੈ ਜਾਂ ਇਹ ਫੋਟੋ ਜਿਹੜੀ ਵਾਇਰਲ ਹੋਈ ਹੈ, ਇਹ ਟੋਟਲੀ ਅਨਵੈਰੀਫਾਈਡ ਹੈ ਤੇ ਅ, ਇਹਦਾ ਅਸੀਂ ਜਿਹਦਾ ਖੰਡਨ ਕਰਦੇ ਹਾਂ। ਸਾਡੇ ਕੋਲ ਬੰਦਾ ਇਹਦੇ ਵਿੱਚ ਕੋਈ ਔਨ ਰਿਕਾਰਡ ਜਾਂ ਕੋਈ ਅਰੈਸਟਡ ਬੰਦਾ ਅ, ਨਹੀਂ ਹੈਗਾ ਤੇ ਬਟ ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਜਲਦੀ ਇਹਨਾਂ ਨੂੰ ਜੇਲ੍ਹ ਭੇਜਿਆ ਜਾਊਗਾ।